ਅਸੀਂ ਤਾਂ ਪੰਜ ਵਾਰਾਂ ਗਏ ਇਕੱਠੇ ਹੋ ਕੇ ਉੱਥੇ ਜੀ, ਪ੍ਰਸ਼ਾਦ ਚੜਾਇਆ, ਰੋ ਕੇ ਆਏ ਆ ਜੀ ਉੱਥੇ ਦੇਖ ਕੇ।
ਹੈ।
ਮੈਂ ਤਾਂ ਪਾਸ਼।
ਅੱਛਾ, ਤੁਹਾਡੇ ਨਾਲ ਪਾਸ਼ ਵੀ ਗਿਆ?
ਹਾਂ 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 ਗਿਆ ਜੀ, ਕ- ਪੰਜ ਵਾਰੀ ਮੈਂ ਕਹਿੰਦਾ ਗਏ ਜੀ ਅਸੀਂ।
ਪੰਜ ਵਾਰੀ ਤੁਸੀਂ ਤੇ ਅਵਤਾਰ ਪਾਸ਼ ਦਰਬਾਰ ਸਾਹਿਬ ਗਏ।
ਹਾਂ, ਪ੍ਰਸ਼ਾਦ ਲੈ ਕੇ ਉਹ ਚੜਾਉਣ ਨਹੀਂ ਜਾ ਹੋ ਰਿਹਾ, ਡਿੱਪਿਆ ਸੀ, ਰੋ- ਰੋਣ ਲੱਗ ਪਿਆ ਸੀ।
ਅਵਤਾਰ ਪਾਸ਼ ਮਤਲਬ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਰੋਣ ਲੱਗ ਪਿਆ।
ਹਾਂ, ਜੋ ਹਾਲਾਤ ਦੇਖ ਕੇ। ਹਾਂ ਹਾਂ ਜੀ, ਹਾਂ ਹਾਂ।
ਹਾਂਜੀ, ਸ਼੍ਰੀ ਅਕਾਲ ਤਖਤ ਦੀ ਵਾਰ ਇਹ ਕਿਹਨਾਂ ਨੇ ਲਿਖੀ ਹੈ?
ਅੱਜ ਜਸਵੰਤ ਖਟਕੜ ਜੀ ਆਹ ਜਿਹੜਾ
ਅੱਛਾ, ਇਹ ਤੁਸੀਂ ਲਿਖੀ ਹੈ?
ਹਾਂਜੀ,
ਅੱਛਾ, ਤੇ ਤੁਹਾਡੇ ਬਾਰੇ ਹੀ ਤਾਂ ਕੋਈ ਬੰਦਾ ਇੱਕ ਵੀਡੀਓ 'ਚ ਕਹਿ ਰਿਹਾ ਵੀ ਤੁਹਾਨੂੰ ਅਵਤਾਰ ਪਾਸ਼ ਕਹਿੰਦਾ ਸੀ ਵੀ ਵਧੀਆ ਹੋਇਆ ਅਕਾਲ ਤਖਤ ਢਹਿ ਗਿਆ, ਆਪਾਂ ਝੋਨਾ ਲਾਇਆ ਕਰਾਂਗੇ। ਇਹਦੇ 'ਚ ਕਿੰਨਾ ਸੱਚ ਹੈ?
ਇਹ ਬਿਲਕੁਲ ਬਕਵਾਸ ਹੈ ਜੀ। ਇਦਾਂ ਦੀ ਗੱਲ ਨਾ ਕਦੇ ਹੋਈ ਆ, ਨਾ ਕੋਈ ਗੱਲ, ਇਹਦਾ ਵਜੂਦ ਹੀ ਕੋਈ ਨਹੀਂ ਇਸ ਗੱਲ ਦਾ। ਇਹ ਆਪਣੀਆਂ ਸਾਰੀਆਂ ਮਨ ਘੜਤ ਗੱਲਾਂ ਆ, ਇੱਕ ਦੂਜੇ ਦੇ ਮੂੰਹ 'ਚ ਪਾਉਂਦੇ ਆ। ਇਦਾਂ ਦੀ ਗੱਲ ਅਸੀਂ ਮੈਂ ਉਹਨੂੰ ਪੰਜਾਹ ਵਾਰਾਂ ਸੁਣਾਈ ਹੋਊਗੀ ਹੈ ਸ਼੍ਰੀ ਅਕਾਲ ਤਖਤ ਦੀ ਵਾਰ, ਉਹਨੇ ਤਾਂ ਕੋਈ ਕਿੰਤੂ ਪਰੰਤੂ ਨਹੀਂ ਸੀ ਕੀਤਾ।
ਅਵਤਾਰ ਪਾਸ਼ ਨੂੰ ਤੁਸੀਂ ਅਕਾਲ ਤਖਤ ਦੀ ਵਾਰ ਸੁਣਾਈ।
ਇਹ ਉਦੋਂ ਦੀ ਲਿਖੀ ਹੋਆ, ਕਿਤੇ ਹੁਣ ਥੋੜ੍ਹਾ ਲਿਖਿਆ।
ਜਸਵੰਤ ਸਿੰਘ ਕਮਲ ਨੇ ਇਹਦਾ ਮੁੱਖ ਬੰਦ ਲਿਖਿਆ।
ਇਹ ਜਸਵੰਤ ਸਿੰਘ ਕਮਲ ਨੇ ਇਹਦਾ ਮੁੱਖਬੰਦ ਲਿਖਿਆ ਆ।
हवा में रहेंगी मेरे ख्याल की बिजलियां, ये शरीर तो मुश्ता खाक है फानी, ਰਹੇ ਰਹੇ ਨਾ ਰਹੇ ਨਾ ਰਹੇ। ਮਿੱਤਰ ਪਿਆਰਿਓ, ਇਸ ਵਕਤ ਆਪਾਂ ਉਸ ਮੋਟਰ ਤੇ ਖੜੇ ਹਾਂ ਜਿੱਥੇ ਪੰਜਾਬੀ ਦੇ ਮਹਾਨ ਕਵੀ ਅਵਤਾਰ ਪਾਸ਼ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਔਰ ਪਿੱਛੇ ਤੁਸੀਂ ਤਿੰਨ ਚਿਹਰੇ ਦੇਖ ਰਹੇ ਹੋ, ਇਹ ਅਵਤਾਰ ਪਾਸ਼ ਦੇ ਉਹ ਨੇੜਲੇ ਪਰਮ ਮਿੱਤਰ ਨੇ ਜਿਹੜੇ ਬਹੁਤ ਵੱਡੇ ਸਵਾਲਾਂ ਦੇ ਜਵਾਬਾਂ ਦੇ ਨਾਲ ਔਰ ਬਹੁਤ ਵਿਲੱਖਣ ਕਿਸਮ ਦੀਆਂ ਯਾਦਾਂ ਦੇ ਨਾਲ ਭਰੇ ਹੋਏ ਨੇ। ਸੋ ਆ ਅੱਜ ਦੀ ਵੀਡੀਓ ਜਿੱਥੇ ਗਿਆਨ ਦੇਵੇਗੀ, ਜਿੱਥੇ ਬਹੁਤ ਸਾਰਾ ਕੁਝ ਤੁਹਾਨੂੰ ਦੱਸੇਗੀ, ਉੱਥੇ ਵਿਵਾਦਤ ਵੀ ਹੋਏਗੀ, ਕਿਉਂਕਿ ਬਹੁਤ ਵੱਡੀਆਂ ਗੱਲਾਂ ਅੱਜ ਆਪਾਂ ਪਾਸ਼ ਦੇ ਉਹਨਾਂ ਪਰਮ ਮਿੱਤਰਾਂ ਤੋਂ ਜਾਣਾਂਗੇ, ਪੁੱਛਾਂਗੇ, ਜਿਨ੍ਹਾਂ ਦੇ ਉੱਪਰ ਪਿਛਲੇ ਦਿਨੀ ਵੱਡੇ ਸਵਾਲ ਉਠਾਏ ਗਏ, ਪਾਸ਼ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ, ਉਹਨਾਂ ਸਾਰਿਆਂ ਦੇ ਆਪਾਂ ਜਵਾਬ ਲਵਾਂਗੇ। ਇੱਧਰ ਸਾਡੇ ਨਾਲ ਪਰਮਜੀਤ ਦੇਹਲ ਜੀ ਬੈਠੇ ਨੇ, ਅਵਤਾਰ ਪਾਸ਼ ਦੇ ਦੋਸਤ। ਇੱਧਰ ਸਾਡੇ ਨਾਲ ਜਸਵੰਤ ਖਟਕੜ ਜੀ ਨੇ, ਪਾਸ਼ ਦੇ ਦੋਸਤ, ਦੀਪ ਕਲੇਰ ਜੀ ਨੇ, ਅਵਤਾਰ ਪਾਸ਼ ਦੇ ਮਿੱਤਰ ਨੇ। ਔਰ ਆਪਾਂ ਇਹਨਾਂ ਤੋਂ ਉਹ ਤਮਾਮ ਗੱਲਾਂ ਤੇ ਜਾਣਕਾਰੀ ਲਵਾਂਗੇ ਜਿਨ੍ਹਾਂ ਦੇ ਉੱਪਰ ਪਿਛਲੇ ਦਿਨਾਂ ਤੋਂ ਵਾਦ ਵਿਵਾਦ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਕਲੇਰ ਸਾਹਿਬ, ਤੁਸੀਂ ਦੱਸੋ, ਇਸ ਮੋਟਰ ਤੇ ਅਵਤਾਰ ਪਾਸ਼ ਨੂੰ ਕਤਲ ਕੀਤਾ ਗਿਆ ਸੀ ਔਰ ਕਿਉਂ ਕਤਲ ਕੀਤਾ ਗਿਆ?
ਹਾਂਜੀ ਹਾਂਜੀ ਹਾਂਜੀ।
ਮਾਰਨ ਵਾਲਿਆਂ ਨੂੰ ਉਹ ਕਿਉਂ ਭੈੜਾ ਲੱਗਦਾ ਸੀ? ਕੀ ਦੁਸ਼ਮਣੀ ਸੀ, ਕੀ ਵਿਰੋਧ ਸੀ?
ਆਜ਼ਾਦ ਜੀ, ਮੁੱਢ ਕਦੀਮ ਤੋਂ ਦੋ ਧੜੇ ਰਹੇ ਨੇ, ਦੋ ਸੋਚਾਂ ਰਹੀਆਂ ਨੇ, ਇੱਕ ਮਾਲਕ ਭਾਗੋਆਂ ਦੀ, ਇੱਕ ਭਾਈ ਲਾਲੋਆਂ ਦੀ। ਜੇ ਅੱਜ ਜਾਈਏ, ਇੱਕ ਲੋਕਾਂ ਦੀ, ਇੱਕ ਵਿਹਲੜਾਂ ਦੀ। ਜਿਹੜੀ ਗੱਲ ਲੋਕਾਂ ਨੂੰ ਲੋਕਾਂ ਲੋਕ ਪੱਖੀ ਆ, ਉਹ ਵਿਹਲੜਾਂ ਨੂੰ ਹਜ਼ਮ ਨਹੀਂ ਹੋਣੀ। ਇਹ ਮੁੱਢ ਕਦੀਮ ਤੋਂ ਭਾਗ ਭਾਈ ਲਾਲੋਆਂ ਤੇ ਭਾਈ ਭਾਗੋਆਂ ਦੀ ਲੜਾਈ ਚੱਲਦੀ ਆਈ ਆ। ਦੋਏ ਤੇ ਇਸ ਸੁਸਾਇਟੀ 'ਚ ਦੋਏ ਧਿਰਾਂ ਨਹੀਂ ਰਹਿ ਸਕਦੀਆਂ ਹੈਗੀਆਂ, ਜਾਂ ਮਾਲਕ ਭਾਗੋ ਰਹਿਣਗੇ ਤੇ ਜਾਂ ਭਾਈ ਲਾਲੋ ਰਹਿਣਗੇ। ਉਹ ਇਸ ਕਰਕੇ ਭਾ- ਜਿਹੜੀ ਚੀਜ਼ ਭਾਈ ਭਾਗੋਆਂ ਨੂੰ ਨਹੀਂ ਵਧੀਆ ਲੱਗਦੀ, ਉਹ ਉਹਨੂੰ ਨਾ ਮਿਟਾਉਣਗੇ ਭਾਈ ਲਾਲੋਆਂ ਦਾ।
ਮਤਲਬ ਅਵਤਾਰ ਪਾਸ਼ ਦੇ, ਖਟਕੜ ਸਾਹਿਬ, ਜੇ ਆਪਾਂ ਸਿੱਧੇ ਰੂਪ ਚ ਕਲੇਰ ਸਾਹਿਬ ਦੀ ਗੱਲ ਨੂੰ ਅੱਗੇ ਜਾਰੀ ਕਰੀਏ, ਅਵਤਾਰ ਪਾਸ਼ ਨੂੰ ਕਤਲ ਕਰਨ ਦਾ ਮੁੱਖ ਕਾਰਨ ਕੀ ਉਹਦੀ ਵਿਚਾਰਧਾਰਾ ਸੀ?
ਹਾਂ, ਇਹੀ ਹੋ ਸਕਦਾ ਜੀ, ਉਹਦੀ ਵਿਚਾਰਧਾਰਾ ਨੂੰ ਵੀ ਉਹਨੂੰ ਮਾਰ ਕੇ ਉਹਦੀ ਸ਼ਾਇਦ ਵਿਚਾਰਧਾਰਾ ਨੂੰ ਖਤਮ ਕੀਤਾ ਜਾ ਸਕਦਾ, ਪਰ ਇਹ ਹੋਇਆ ਨਹੀਂ ਹੈ, ਨਾ ਕਦੇ ਹੋਇਆ ਇਹ ਇਤਿਹਾਸ ਦੇ ਵਿੱਚ ਇਹ।
ਨਾ ਹੋਏਗਾ।
ਹਾਂ,
ਨਹੀਂ, ਉਹਦੀ ਵਿਚਾਰਧਾਰਾ ਤੋਂ ਕੀ ਐਸੀ ਪ੍ਰੋਬਲਮ ਸੀ? ਉਹਦੀ ਵਿਚਾਰਧਾਰਾ 'ਚ ਐਸ ਇਹੋ ਜਿਹਾ ਕੀ ਸੀ?
ਉਹਦੀ ਵਿਚਾਰਧਾਰਾ ਤਾਂ ਆਮ ਲੋਕਾਂ ਲਈ ਸੀ ਵੀ ਇਹ ਜੀਵਨ ਜਿਹੜਾ ਖੁਸ਼ਹਾਲ ਹੋਵੇ, ਲੋਕ ਖੁਸ਼ਹਾਲ ਹੋਣ, ਇੱਥੇ ਲੁੱਟ ਖਸੁੱਟ ਆ ਜਿਹੜੀ ਬੰਦ ਹੋਵੇ। ਪਰ ਇੱਕ ਧਿਰਾਂ ਇਹੋ ਜਿਹੀਆਂ ਵੀ ਆ ਜਿਹੜੀ ਦੂਜੀ ਜਿਹੜੀ ਲੁੱਟਣ ਵਾਲੀ ਧਿਰ ਆ ਉਹਦੇ ਨਾਲ ਵੀ ਖੜਦੀਆਂ। ਇਹਨਾਂ ਦੋਹਾਂ ਦੇ ਵਿਚਾਲੇ ਇੱਕ ਲੁੱਟੇ ਜਾਣ ਵਾਲੇ ਤੇ ਇੱਕ ਲੁੱਟਣ ਵਾਲਿਆਂ ਦੇ ਵਿੱਚ ਉਹ ਕਲੈਸ਼ ਸੀਗਾ, ਉਹਦਾ ਅੰਤ ਨੂੰ ਸਿੱਟਾ ਇਹ ਇਹ ਨਿਕਲਿਆ।
ਆਪਾਂ ਗੱਲ ਇੱਧਰ ਕਰਦੇ ਹਾਂ। ਪਰਮਜੀਤ ਜੀ, ਪਾਸ਼ ਦੀ ਕੋਈ ਨਿੱਜੀ ਵਿਰੋਧਤਾ ਵੀ ਸੀ ਮਾਰਨ ਵਾਲਿਆਂ ਨਾਲ, ਜਾਂ ਜਿਵੇਂ ਇਹਨਾਂ ਦੇ ਦੋਸਤ ਖਟਕੜ ਸਾਹਿਬ ਤੇ ਕਲੇਰ ਸਾਹਿਬ ਨੇ ਦੱਸਿਆ ਵੀ ਉਹਦੇ ਵਿਚਾਰਾਂ ਤੋਂ ਪ੍ਰੋਬਲਮ ਸੀ, ਵਿਚਾਰਾਂ ਤੋਂ ਹੀ ਸੀ ਪ੍ਰੋਬਲਮ ਜਾਂ ਕੋਈ ਨਿੱਜੀ ਵਿਰੋਧ ਵੀ ਸੀ ਉਹਨਾਂ ਦੇ ਨਾਲ?
ਪਾਸ਼ ਨਾਲ ਨਿੱਜੀ ਵਿਰੋਧ ਕੋਈ ਨਹੀਂ ਸੀ। ਉਹਦੀ ਜਿਹੜੀ ਉਹਦੀ ਵਿਚਾਰਧਾਰਾ ਜਿਹੜੀ ਸੀਗੀ ਨਾ ਪਾਸ਼ ਦੀ, ਉਹਦੀ ਵਿਚਾਰਧਾਰਾ ਤੋਂ ਉਹ ਖੌਫ ਖਾਂਦੇ ਸੀਗੇ ਵੀ ਇਹ ਖਤਰਨਾਕ ਵਿਚਾਰਧਾਰਾ ਇਹ ਸਾਨੂੰ ਲਊਗੀ। ਤੇ ਉਹਨਾਂ ਨੇ ਚਾਹਿਆ ਵੀ ਪਾਸ਼ ਨੂੰ ਮਾਰਾਂਗੇ ਤਾਂ ਵਿਚਾਰਧਾਰਾ ਖਤਮ ਕਰ ਦੇਵਾਂਗੇ, ਪਰ ਉਹ ਗਲਤਫਹਿਮੀ ਸੀਗੇ। ਵਿਚਾਰਧਾਰਾ ਪਾਸ਼ ਦੀ ਅੱਜ ਵੀ ਜਿੰਦੀ ਆ, ਅੱਗੇ ਨਾਲੋਂ ਵੱਡੇ ਪੱਧਰ 'ਤੇ ਫੈਲ ਰਹੀ ਆ। ਤੇ ਇਹ ਉਹਨਾਂ ਦਾ ਵਹਿਮ ਸੀਗਾ ਜਿਹੜਾ ਨਹੀਂ ਪੂਰਾ ਹੋ ਸਕਿਆ। ਪਾਸ਼ ਸਦਾ ਜਿੰਦਾ ਰਹੂਗਾ, ਜਿੰਦਾ ਹੈ, ਜਿੰਦਾ ਰਹੂਗਾ। ਤੇ ਉਹਨੂੰ ਮਾਰਨ ਵਾਲੇ ਜਿਹੜੇ ਉਹ ਖਰ ਮਰ ਖਪ ਗਏ।
हवा में रहेंगी मेरे ख्याल की बिजलियां, ये शरीर तो मुश्ता खाक है फानी, रहे रहे ना रहे ना रहे। ਕਲੇਰ ਸਾਹਿਬ, ਅਵਤਾਰ ਪਾਸ਼ ਬਾਰੇ ਪਿਛਲੇ ਦਿਨਾਂ ਤੋਂ ਕਈ ਤਰ੍ਹਾਂ ਦੇ ਵਿਵਾਦਤ ਸਵਾਲ ਖੜੇ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਵੀ ਅਵਤਾਰ ਪਾਸ਼ ਹੈ ਜਿਹੜਾ ਨਾ, ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਤਾਂ ਅਵਤਾਰ ਪਾਸ਼ ਨੇ ਉਹਨੂੰ ਠੀਕ ਕਿਹਾ ਸੀ। ਇਹਦੇ 'ਚ ਕਿੰਨਾ ਕੁ ਸੱਚ ਹੈ?
ਆਜ਼ਾਦ ਜੀ, ਮੈਂ ਕੋਈ ਇੰਟਰਵਿਊ ਕੋ ਦੇਖ ਰਿਹਾ ਸੀ, ਉਹਦੇ ਵਿੱਚ ਉਹ ਬੰਦਾ ਜਿਹੜਾ ਸਵਾਲ ਜਿਹਨੂੰ ਕਰ ਰਿਹਾ ਉਹ ਪੁੱਛਦਾ ਆ, ਕਹਿੰਦਾ ਜੀ ਜਿਸ ਅਵਤਾਰ ਪਾਸ਼ ਇਹਨੂੰ ਖੜਕੜ ਨੂੰ ਕਹਿ ਰਿਹਾ, ਇਹ ਹਰਿਮੰਦਰ ਸਾਹਿਬ ਢਹਿ ਗਿਆ ਤੇ ਕੀ ਹੋ ਗਿਆ, ਇੱਥੇ ਆਪਾਂ ਝੋਨਾ ਲਾਇਆ ਕਰਾਂਗੇ। ਜਿਹੜਾ ਜਸਵੰਤ ਅਕਾਲ ਤਖਤ ਦੀ ਵਾਰ ਲਿਖ ਸਕਦਾ ਜੀ, ਇਹ ਕੋਈ ਦੱਸੋ ਇੱਦਾਂ ਦੀ ਗੱਲ ਕਰ ਸਕਦੇ ਅਕਾਲ ਤਖਤ ਦੇ ਖਿਲਾਫ?
ਇਹ ਇਹ ਕਿਹਨਾਂ ਨੇ ਲਿਖੀ ਹੈ? ਇਹ ਅਕਾਲ ਸ਼੍ਰੀ ਅਕਾਲ ਤਖਤ ਦੀ ਵਾਰ ਇਹ ਕਿਹਨਾਂ ਨੇ ਲਿਖੀ ਹੈ?
ਆ ਜਸਵੰਤ ਖਟਕੜ ਜੀ, ਆ ਜਸਵੰਤ ਖਟਕੜ ਜੀ ਆ ਜਿਹੜਾ ਨਾਮ
ਅੱਛਾ, ਇਹ ਤੁਸੀਂ ਲਿਖੀ ਹੈ?
ਹਾਂਜੀ,
ਅੱਛਾ, ਤੇ ਤੁਹਾਡੇ ਬਾਰੇ ਹੀ ਤਾਂ ਕੋਈ ਬੰਦਾ ਇੱਕ ਵੀਡੀਓ 'ਚ ਕਹਿ ਰਿਹਾ ਵੀ ਤੁਹਾਨੂੰ ਅਵਤਾਰ ਪਾਸ਼ ਕਹਿੰਦਾ ਸੀ ਵੀ ਵਧੀਆ ਹੋਇਆ ਅਕਾਲ ਤਖਤ ਢਹਿ ਗਿਆ, ਆਪਾਂ ਝੋਨਾ ਲਾਇਆ ਕਰਾਂਗੇ। ਇਹਦੇ 'ਚ ਕਿੰਨਾ ਸੱਚ ਹੈ?
ਇਹ ਬਿਲਕੁਲ ਬਕਵਾਸ ਹੈ ਜੀ। ਇਦਾਂ ਦੀ ਗੱਲ ਨਾ ਕਦੇ ਹੋਈ ਆ, ਨਾ ਕੋਈ ਗੱਲ, ਇਹਦਾ ਵਜੂਦ ਹੀ ਕੋਈ ਨਹੀਂ ਇਸ ਗੱਲ ਦਾ। ਇਹ ਆਪਣੀਆਂ ਸਾਰੀਆਂ ਮਨ ਘੜਤ ਗੱਲਾਂ ਆ, ਇੱਕ ਦੂਜੇ ਦੇ ਮੂੰਹ 'ਚ ਪਾਉਂਦੇ ਆ। ਇਦਾਂ ਦੀ ਗੱਲ ਅਸੀਂ ਮੈਂ ਉਹਨੂੰ ਪੰਜਾਹ ਵਾਰਾਂ ਸੁਣਾਈ ਹੋਊਗੀ ਹੈ ਸ਼੍ਰੀ ਅਕਾਲ ਤਖਤ ਦੀ ਵਾਰ, ਉਹਨੇ ਤਾਂ ਕੋਈ ਕਿੰਤੂ ਪਰੰਤੂ ਨਹੀਂ ਸੀ ਕੀਤਾ।
ਅਵਤਾਰ ਪਾਸ਼ ਨੂੰ ਤੁਸੀਂ ਅਕਾਲ ਤਖਤ ਦੀ ਵਾਰ ਸੁਣਾਈ।
ਇਹ ਉਦੋਂ ਦੀ ਲਿਖੀ ਹੋਵਾ, ਕਿਤੇ ਹੁਣ ਥੋੜ੍ਹਾ ਲਿਖਿਆ।
ਜਸਵੰਤ ਸਿੰਘ ਕਮਲ ਨੇ ਇਹਦਾ ਮੁੱਖ ਬੰਦ ਲਿਖਿਆ।
ਇਹ ਜਸਵੰਤ ਸਿੰਘ ਕਮਲ ਨੇ ਇਹਦਾ ਮੁੱਖਬੰਦ ਲਿਖਿਆ ਆ, ਔਰ ਹੋਰ ਬਹੁਤ ਸਾਰੇ ਸਿੱਖ ਵਿਦਵਾਨਾਂ ਨੂੰ ਅਸੀਂ ਸੁਣਾਈ, ਉਹਨੇ ਕਿਹਾ ਛਪਾਓ, ਜਿਹਨਾਂ 'ਚ ਗੁਰਨਾਮ ਸਿੰਘ ਤੀਰ ਆਪਾਂ ਜਾਂ ਚੰਡੀਗੜ੍ਹ ਗਏ,
ਹਾਂ, ਮੈਂ ਅਸੀਂ ਚੰਡੀਗੜ੍ਹ ਗੁਰਨਾਮ ਸਿੰਘ ਤੀਰ ਚਾਚਾ ਚੰਡੀਗੜ੍ਹ ਇਹਨੂੰ ਕਿਤਾਬ ਦੇਣ ਗਏ ਜੀ, ਉਹਨੇ ਬੜੀ ਟਹਿਲ ਸੇਵਾ ਸਾਡੀ ਕੀਤੀ। ਉਹ ਸਾਰੇ ਆਪਣੇ ਮਿੱਤਰ ਦੋਸਤਾਂ ਨੂੰ ਇਕੱਠੇ ਕਰਕੇ ਕਹਿੰਦਾ ਅੱਜ ਮੈਂ ਇਹਨਾਂ ਨੂੰ ਕਿਤਾਬ ਘੋਨੇ ਸਿੱਖਾਂ ਦਾ ਦੇ ਰਿਹਾ, ਇਹ ਘੋਨੇ ਸਿੱਖ ਆ ਪੰਜਾਬ ਦੇ। ਦੇਖੋ ਜੀ ਇਹ ਕਿਤਾਬ
ਅੱਛਾ, ਤੇ ਫਿਰ ਆ ਜਿਹੜਾ ਗੱਪ ਗਪੌੜ ਸੰਖ ਪ੍ਰਚਾਰਿਆ ਜਾ ਰਿਹਾ ਵੀ ਅਵਤਾਰ ਪਾਸ਼ ਤਾਂ ਦਰਬਾਰ ਸਾਹਿਬ ਤੇ ਹਮਲਾ ਹੋਣ ਨੂੰ ਠੀਕ ਕਹਿੰਦਾ ਸੀ, ਇਹ ਕਿਹੜੀ ਮਨਸ਼ਾ ਚੋਂ ਹੈ?
ਉਹਨਾਂ ਨੂੰ ਕਹੋ ਕੋਈ ਸਾਨੂੰ ਪ੍ਰੂਫ ਲੈ ਦਿਓ, ਕੋਈ ਲਿਖਤੀ ਜਾਂ ਕੋਈ ਰਿਕਾਰਡਿੰਗ ਦਿਓ ਜੀ ਜਿੱਥੇ ਗੱਲ ਹੋਈ ਹੈ।
ਪਾਸ਼ ਨੇ ਕਿਤੇ ਲਿਖਤੀ ਕਿਹਾ ਹੋਵੇ, ਕੁਝ ਕੁਝ ਹੋਵੇ, ਕੋਈ ਰਿਕਾਰਡਿੰਗ ਹੋਵੇ, ਮਨ ਘੜਤ ਗੱਲਾਂ।
ਕੋਈ ਰਿਟਰਨ 'ਚ ਹੋਵੇ। ਇਹ ਨਾਲੇ ਅਸੀਂ ਕੋਈ ਕਿਸੇ ਦਾ ਪੱਖਪਾਤ ਨਹੀਂ ਕੀਤਾ। ਇਹ ਤਾਂ ਅਜੇ ਸੱਚ ਜੋ ਉੱਥੇ ਹੋਇਆ, ਅਜੇ ਜੰਗਨਾਮਾ ਆਇਆ ਇੱਕ ਕਿਤਾਬ, ਉਹ ਉਸ ਢੰਗ ਨਾਲ ਇਹ ਲਿਖੀ ਸੀ, ਇਹਦੇ ਵਿੱਚ ਕਿਸੇ ਦਾ ਪੱਖੇ ਨਹੀਂ ਲਿਆ ਹੈਗਾ। ਫਿਰ ਇਹਦਾ ਨਾਂ ਅਸੀਂ ਸ਼੍ਰੀ ਅਕਾਲ ਤਖਤ ਦੀ ਵਾਰ ਰੱਖਿਆ ਹੋਇਆ, ਐਨ ਮਰਜ਼ਾਦਾ ਨੂੰ ਵੀ ਸਮਝਦੇ ਹੋਏ।
ਕਿੰਨਾ ਅਦਬ ਦੇਖੋ ਹੈ ਜੀ,
ਹਾਂ, ਫਿਰ ਇਹਦੇ ਵਿੱਚ ਅਸੀਂ ਲਿਖਿਆ ਵੀ ਤੁਰੀਆਂ ਫੌਜਾਂ ਮੇਟੋਂ ਉਹ ਪੁੱਜੀਆਂ ਅੰਮ੍ਰਿਤਸਰ, ਉਹਨੇ ਮਿੰਟਾਂ ਵਿੱਚ ਆ ਕੇ ਰਿਆ ਰੱਬ ਗੁਰੂ ਦਾ ਘਰ।
ਸੁਣਾ ਦਿਓ
ਜੋ ਫੌਜ ਬਗਾਨੇ ਦੇਸ਼ ਦੀ ਚੜੇ ਕਰਨ ਮੋਰਚਾ ਸਰ, ਉਹਨੇ ਦਿਲ ਵਿੱਚ ਖੌਫ ਨਾ ਰੱਖਿਆ ਨਾ ਮਨ ਵਿੱਚ ਮੂਲੋਂ ਡਰ, ਉਹਨੇ ਘੇਰ ਲਿਆ ਦਰਬਾਰ ਸਾਹਿਬ ਤੇ ਮੱਲੇ ਚਾਰੇ ਦਰ ਫੌਜ ਨੇ। ਉਹ ਕਹਿੰਦੇ ਆ ਸਿੱਟਣੇ ਉੱਡਣੇ ਪੰਛੀ ਜਿਹੜੇ ਉੱਡਦੇ ਨੇ ਬਿਨ ਪਰ, ਅਸੀਂ ਮੁੜਨਾ ਅੱਜ ਹੈ ਜਿੱਤ ਕੇ ਭਾਵੇਂ ਜਾਈਏ ਇੱਥੇ ਮਰ।
ਸੁਣਾ ਦੇ ਹੋਰ।
ਸਾਨੂੰ ਭੇਜਿਆ ਬੀਬੀ ਇੰਦਰਾ, ਸਾਨੂੰ ਨਹੀਂ ਕਿਸੇ ਦਾ ਡਰ, ਅਸੀਂ ਢਾਉਣਾ ਤਖਤ ਅਕਾਲ ਨੂੰ, ਸਾਨੂੰ ਜੈਲ ਸਿੰਘ ਦਾ ਵਰ। ਅਸੀਂ ਟੈਂਕਾਂ ਆਂਦੀਆਂ ਰੂਸ ਤੋਂ, ਅਸੀਂ ਆਏ ਮਸ਼ਕਾਂ ਕਰ, ਅਸੀਂ ਹੱਲਾ ਅੱਜ ਹੈ ਬੋਲਣਾ ਪੈਰ ਅਗਾਂ ਨੂੰ ਧਰ, ਸਾਡੇ ਬੱਚੇ ਪਾਲੂ ਇੰਦਰਾ ਬੂਟਾ ਸੂ ਸੰਭੂ ਕਰ।
ਜੀ।
ਇਹਦੇ ਵਿੱਚ ਤਾਂ ਅਸੀਂ ਪੂਰਾ ਉਹ ਜੰਗਨਾਮਾ ਐਨ ਲਿਖਿਆ, ਕਿਸੇ ਦਾ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਾਡਾ ਸਤਿਕਾਰ ਸੀ ਵੀ ਉਹਦੇ ਜਿਹੜਾ ਹਮਲਾ ਹੋਇਆ ਅਕਾਲ ਤੇ, ਹਰ ਜੱਟ ਸਿੱਖ ਦੇ ਅੰਦਰ, ਜੱਟ ਦੇ ਪੰਜਾਬੀ ਦੇ ਅੰਦਰ ਇੱਕ ਸਿੱਖ ਤਾਂ ਬਸਦਾ ਹੀ ਆ।
ਅਸੀਂ ਤਾਂ ਪੰਜ ਵਾਰਾਂ ਗਏ ਇਕੱਠੇ ਹੋ ਕੇ ਉੱਥੇ ਜੀ, ਪ੍ਰਸ਼ਾਦ ਚੜਾਇਆ, ਰੋ ਕੇ ਆਏ ਆ ਜੀ ਉੱਥੇ ਦੇਖ ਕੇ।
ਹੈਂ,
ਅੱਛਾ ਅੱਛਾ, ਤੁਹਾਡੇ ਨਾਲ ਪਾਸ਼ ਵੀ ਗਿਆ?
ਮੈਂ ਤਾਂ ਪਾਸ਼ ਹਾਂ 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 ਗਿਆ ਜੀ, ਪੰਜ ਵਾਰੀ ਮੈਂ ਕਹਿੰਦਾ ਗਏ ਜੀ ਅਸੀਂ ਦਰਸ਼ਨ।
ਪੰਜ ਵਾਰੀ ਤੁਸੀਂ ਤੇ ਅਵਤਾਰ ਪਾਸ਼ ਦਰਬਾਰ ਸਾਹਿਬ ਗਏ।
ਹਾਂ, ਪ੍ਰਸ਼ਾਦ ਲੈ ਕੇ ਉਹ ਚੜਾਉਣ ਨਹੀਂ ਜਾ ਹੋ ਰਿਹਾ, ਡੱਪਿਆ ਸੀ, ਰੋਣ ਲੱਗ ਪਿਆ ਸੀ ਜੀ ਉੱਥੇ।
ਅਵਤਾਰ ਪਾਸ਼ ਮਤਲਬ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਰੋਣ ਲੱਗ ਪਿਆ।
ਹਾਂ, ਜੋ ਹਾਲਾਤ ਦੇਖ ਕੇ। ਹਾਂ ਹਾਂ ਜੀ, ਹਾਂ ਹਾਂ ਜੀ, ਉਹ ਉਹਦੇ ਖਿਲਾਫ ਗੱਲਾਂ ਕਰਦੇ ਆ ਜੀ।
ਹਾਂਜੀ,
ਹਾਂਜੀ,
ਇਹੀ ਸਾਰੀਆਂ ਮਨ ਘੜਤ ਗੱਲਾਂ, ਸਾਰੀਆਂ ਮਨ ਘੜ।
ਉਦੋਂ ਮੱਥਾ ਨਾ ਸੀ ਟੇਕ ਹੋਇਆ ਜੀ, ਬੇਹੋਸ਼ ਹੋ ਕੇ ਪ੍ਰਸ਼ਾਦ।
ਮਤਲਬ ਪਾਸ਼ ਨੂੰ ਦਰਬਾਰ ਸਾਹਿਬ ਤੇ ਹਮਲੇ ਦਾ ਇੰਨਾ ਸਦਮਾ ਲੱਗਿਆ।
ਹਾਂ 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 ਜੀ, ਪੰਜ ਵਾਰ ਮੈਨੂੰ ਮੈਂ ਗਿਆ ਜੀ ਉੱਥੇ ਜੀ, ਦੇਖ ਕੇ ਆਇਆ ਜੀ। ਇਹ ਕਹਿੰਦੇ ਜੀ ਉਹਨੂੰ ਖੁਸ਼ੀ ਬਹੁਤ ਹੋਈ ਹੈ, ਦੱਸੋ।
ਅੱਛਾ, ਇੱਕ ਪਾਸ਼ ਤੇ ਹੋਰ ਬੜਾ ਵੱਡਾ ਸਵਾਲ ਉਠਾਇਆ ਜਾ ਰਿਹਾ ਵੀ ਜਦੋਂ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕੀਤਾ ਗਿਆ ਇੰਦਰਾ ਦੀ ਮੌਤ ਤੋਂ ਬਾਅਦ, ਤਾਂ ਉਹਨੂੰ ਵੀ ਉਹਨੇ ਕਿਹਾ ਸੀ ਇਹ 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 ਕਤਲੇਆਮ ਤਾਂ ਹੋਣਾ ਹੀ ਸੀ, ਇਹ ਠੀਕ ਹੋਇਆ। ਇਹ ਚ ਕਿੰਨਾ ਕੁ ਸੱਚ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਕਹੀ ਜੀ। ਉਹ ਬੇਦਖਲੀ ਲਈ ਉਹਦੀ ਕਵਿਤਾ ਪੜ੍ਹੋ ਜੀ,
ਬਿਨੇ ਬੇਦਖਲੀ ਦੇ ਬਿਨੇ ਪੱਤਰ ਜਿਹੜਾ ਲਿਖਿਆ ਉਹਨੇ,
ਬਿਨਾਂ
ਦੋ ਕਵਿਤਾ ਲਿਖੀਆਂ ਜੀ
ਉਹ ਮੈਂ
ਜੇ ਸਾਰਾ ਹੀ ਦੇਸ਼ ਅੱਜ ਉਹਦੇ ਸੋਗ ਵਿੱਚ ਸ਼ਾਮਲ ਹੈ ਤਾਂ ਮੇਰਾ ਇਸ ਦੇਸ਼ ਵਿੱਚੋਂ ਨਾਂ ਕੱਟ ਦਿਓ। ਸ਼੍ਰੀਮਤੀ ਇੰਦਰਾ ਗਾਂਧੀ ਦੇ ਖਿਲਾਫ
ਮੈਂ
ਉਹਦੇ ਖਿਲਾਫ ਲਿਖੀਆਂ
ਨਹੀਂ
ਨਹੀਂ ਚਾਹੁੰਦਾ
ਜੀ।
ਪਾਸ਼ ਦੀ ਕਵਿਤਾ ਇਹ
ਪਾਸ਼ ਦੀ ਕਵਿਤਾ ਇਹ, ਹਾਂ,
ਹਾਂ ਹਾਂ, ਆ ਪਾਸ਼ ਦੀ ਕਵਿਤਾ ਜੀ ਇਹ।
ਉਹਨੇ, ਮੈਂ ਨਹੀਂ ਚਾਹੁੰਦਾ ਮੈਂ ਬਚਿਆ ਰਹਾਂ ਇਸ ਬਣਾ ਤੇ, ਮੇਰਾ ਪਤਾ ਨਹੀਂ ਇਹ ਭਜਨ ਲਾਲ ਬਿਸ਼ਨੋਈ ਨੂੰ, ਤੇ ਜੇ ਉਹਨੂੰ ਮੇਰਾ ਐਡਰੈਸ ਨਹੀਂ ਪਤਾ, ਮੈਂ ਇਸ ਬਣਾ ਤੇ ਨਹੀਂ ਬਚਣਾ ਚਾਹੁੰਦਾ। ਤੇ ਮੈਂ ਉਹਨਾਂ ਭਜਨ ਲਾਲ ਨੂੰ ਪਤਾ ਨਹੀਂ ਤੇ ਮੇਰਾ ਨਾਂ ਕੱਢ ਦਿਓ ਦੇਸ਼ ਚੋਂ। ਬੜਾ ਜਾਣੀ ਪੂਰਾ ਬੇਖੌਫ ਹੋ ਕੇ ਲਿਖਿਆ ਉਹਨੇ।
ਪੂਰਾ ਸਟਾਇਰ ਕੀਤਾ ਉਹਨੇ।
ਹਾਂ ਮੈਂ ਭਾਰਤ ਹਾਂ, ਉਸ ਮੀਸਣੇ ਪਾਇਲਟ ਦੀਆਂ ਅੱਖਾਂ 'ਚ ਰੜਕਦਾ ਮੈਂ ਭਾਰਤ ਹਾਂ।
ਜੀ। ਅੱਛਾ, ਇਹ ਇੱਕ ਸਵਾਲ ਹੋਰ ਵੀ ਕਹਿੰਦੇ ਵੀ ਅਵਤਾਰ ਪਾਸ਼ ਪਿਛਲੇ ਟਾਈਮ ਚ ਆ ਕੇ ਕਾਂਗਰਸ ਦੇ ਨਾਲ ਰਲ ਗਿਆ ਸੀ, ਕਾਂਗਰਸ ਨਾਲ ਸਹਿਮਤ ਹੋ ਗਿਆ ਸੀ, ਇਦਾਂ ਦੀ ਕੋਈ ਗੱਲ?
ਨਹੀਂ ਨਹੀਂ, ਕੋਈ ਸਬੂਤ ਦਿਓ ਜੀ।
ਇਹਨਾਂ ਦਾ ਕੋਈ ਵਜੂਦ ਹੀ ਨਹੀਂ ਇਹਨਾਂ ਗੱਲਾਂ ਦਾ ਜੀ, ਇਹ ਤਾਂ ਬਿਨਾਂ ਵਜ੍ਹਾ ਉਦਾਂ ਹੀ ਗੱਲਾਂ।
ਉਹ ਆਰਸੀ ਦੇ ਵਿੱਚ ਉਹਦੀ ਇੱਕ ਆਰਟੀਕਲ ਛਪਿਆ, ਪ੍ਰਤੀਬੱਧਤਾ ਬਾਰੇ ਮੇਰੀ ਰਾਏ, ਉਹ ਪੜ੍ਹ ਲੈਣ ਜੇ ਕੋਈ। ਹਾਂਜੀ,
ਕੀ ਕੀ ਉਹਦੇ ਚ ਅਵਤਾਰ ਪਾਸ਼ ਨੇ?
ਉਹ ਸਾਰਾ ਹੀ ਦੱਸਿਆ ਜੋ ਮਤਲਬ ਗਿਆ ਮੂਵਮੈਂਟਾਂ 'ਚ ਭੰਨ ਤੋੜ ਹੋ ਰਹੀ ਹੈ, ਮੇਰੇ ਅੰਦਰ ਜੋ ਟੁੱਟ ਭੱਜ ਹੋ ਰਿਹਾ। ਹੁਣ ਉਹ ਜਿਹੜਾ ਕੋਈ ਬੰਦਾ ਜੀ, ਉਹ ਲੋਹੇ ਦਾ ਬੁੱਤ ਤਾਂ ਹੈ ਨਹੀਂ, ਉਹ ਨਿਰਾਸ਼ ਵੀ ਹੋਊਗਾ, ਉਦਾਸ ਵੀ ਹੋਊਗਾ, ਚੜ੍ਹਦੀ ਕਲਾ 'ਚ ਵੀ ਜਾਊਗਾ। ਅਸਲ ਜ਼ਿੰਦਗੀ ਦਾ ਹੀ ਨਾਂ ਇਹ ਆ। ਹਾਂਜੀ, ਦੋ ਕਦਮ ਅੱਗੇ ਦੋ ਕਦਮ ਪਿੱਛੇ, ਆਪਾਂ ਜਿਊਣਾ ਆ। ਜੀ
ਮੈਂ ਕਹੂੰਗਾ ਕਿ ਜਿਹੜੇ ਵੀਰ ਸੋਸ਼ਲ ਮੀਡੀਆ ਜਾਂ ਚੈਨਲਾਂ ਦੇ ਉੱਪਰ ਬੈਠ ਕੇ ਹੁੱਬ ਹੁੱਬ ਕੇ ਪਾਸ਼ ਦੇ ਉੱਪਰ ਇਹ ਸਵਾਲ ਕਰ ਰਹੇ ਨੇ, ਉਹਨਾਂ ਨੂੰ ਇਹਨਾਂ ਦੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ। ਇਹ ਦਾਅਵਾ ਕਰਦੇ ਨੇ ਅਵਤਾਰ ਪਾਸ਼ ਦੇ ਤਿੰਨੇ ਪਰਮ ਮਿੱਤਰ ਨੇ, ਦੋਸਤ ਨੇ, ਨਾਲ ਰਹੇ ਨੇ। ਦੀਪ ਕਲੇਰ ਕਹਿੰਦੇ ਨੇ ਕਿ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਪਾਸ਼ ਮੈਨੂੰ ਨਾਲ ਲੈ ਕੇ ਪੰਜ ਵਾਰ ਉੱਥੇ ਗਿਆ, ਰੋਇਆ ਵੀ, ਬੜਾ ਦੁਖੀ ਹੋਇਆ, ਆਪ ਜਾ ਕੇ ਪ੍ਰਸ਼ਾਦ ਚੜਾਉਂਦਾ ਰਿਹਾ। ਤੇ ਫਿਰ ਇਹੋ ਜਿਹੇ ਗਪੌੜ ਸੰਖ, ਮੈਨੂੰ ਲੱਗਦਾ ਅਵਤਾਰ ਪਾਸ਼ ਦੀ ਸੋਚ ਤੇ ਉਹਦੀ ਵਿਚਾਰਧਾਰਾ ਤੇ ਸਵਾਲ ਉਠਾਉਣੇ ਚਾਹੀਦੇ ਨੇ ਜੇ ਕਿਸੇ ਨੂੰ ਪ੍ਰੋਬਲਮ ਹੈ। ਅਵਤਾਰ ਪਾਸ਼ ਦੀਆਂ ਲਿਖਤਾਂ ਤੇ ਸਵਾਲ ਉਠਾਉਣੇ ਚਾਹੀਦੇ ਆ ਜੇ ਕਿਸੇ ਨੂੰ ਢਿੱਡ ਪੀੜ ਹੈ। ਪਰ ਜੇ ਕੋਈ ਬਿਨਾਂ ਗੱਲ ਤੋਂ ਕਿਰਦਾਰ ਕੁਸ਼ੀ ਕਰਦਾ ਹੈ ਤਾਂ ਇਹ ਮੈਨੂੰ ਲੱਗਦਾ ਗਿੰਦੀਪੁਣਾ ਹੈ, ਇਹ ਨੀਚਪੁਣਾ ਹੈ। ਪਰ ਜਿਉਂਦੇ ਜਾਗਦੇ ਗਵਾਹ ਅੱਜ ਬੈਠੇ ਨੇ, ਜੇ ਨਾ ਬੈਠੇ ਹੁੰਦੇ ਤਾਂ ਫਿਰ ਲੋਕਾਂ ਨੂੰ ਭਰਮਾਇਆ ਜਾ ਸਕਦਾ ਸੀ। ਆਪਾਂ ਹੁਣ ਗੱਲ ਕਰਦੇ ਜੀ ਪਾਸ਼ ਦੀ ਜ਼ਿੰਦਗੀ ਬਾਰੇ। ਪਹਿਲਾਂ ਤਾਂ ਇਹ ਦੱਸੋ, ਪਾਸ਼ ਤੁਹਾਡਾ ਦੋਸਤ ਕਿਵੇਂ ਬਣਿਆ?
ਦੇਖੋ ਜੀ, ਆਹ ਮੇਰੇ ਕੋਲ ਇੱਕ ਕਿਤਾਬ ਹੈ, ਇਹਦੇ ਵਿੱਚ ਜਿਹੜੇ ਸੱਤਰ ਅੱਸੀ ਕਵੀ ਆ ਉਹਨਾਂ ਵੇਲੇ 'ਚ, ਉਹ ਵੀ ਕਵਿਤਾ ਲਿਖਦਾ ਸੀ, ਅਸੀਂ ਵੀ ਲਿਖਦੇ ਸੀ, ਕਵੀ ਦਰਬਾਰਾਂ 'ਤੇ ਇਕੱਠੇ ਹੁੰਦੇ ਸੀ, ਮੈਗਜ਼ੀਨਾਂ 'ਚ ਛਪਦੇ ਹੁੰਦੇ ਸੀਗੇ। ਉਹ ਜਦੋਂ ਕਹਿੰਦੇ ਹੁੰਦੇ ਆ, ਜਿੱਦਾਂ ਦੀ ਅਮਲੀ ਨੂੰ ਅਮਲੀ ਖਿੱਚਦਾ ਜੀ, ਹਾਂਜੀ, ਡਾਕੂ ਨੂੰ ਡਾਕੂ ਖਿੱਚਦਾ, ਹਾਂਜੀ, ਸਾਧ ਨੂੰ ਸਾਧ ਖਿੱਚਦਾ, ਉਹ ਫਿਰ ਸਾਡਾ ਮੇਲ ਮਿਲਾਪ ਹੋ ਗਿਆ ਜੀ ਸਾਰਿਆਂ ਦਾ। ਸੋਚ ਟੱਕਰ ਕੇ ਵਧੀਆ ਸੋਚ ਵਾਲੇ ਬੰਦੇ, ਹਾਂਜੀ, ਬਸ ਫਿਰ ਦੋਸਤੀ।
ਅੱਛਾ, ਕਿੰਨਾ ਕੁ ਫਿਰ ਤੁਸੀਂ ਅਵਤਾਰ ਪਾਸ਼ ਦੇ ਨਾਲ ਵਿਚਰੇ ਹੋ?
ਤਕਰੀਬਨ ਉਹ ਜ- ਜਦ ਉਹਦੀ ਮੌਤ ਤੋਂ ਪਹਿਲਾਂ ਅਸੀਂ ਬਹੁਤ ਜੀ ਕਦੇ ਸਾਡੇ ਉੱਥੇ ਬੰਗਾ ਏਰੀਆ ਚੋਂ ਦਸ ਦਸ ਦਿਨ ਰੇ- ਰੇ- ਰਿਆਣਾ ਜਾ ਕੇ ਦੇਲ ਦੇ ਤੇ ਬਲਾਚੌਰ ਰਿਹਾਣਾ, ਜਸਵੰਤ ਕੋ ਰਿਹਾਣਾ, ਹਾਂਜੀ, ਬਹੁਤ ਉੱਥੇ ਸਾਡੇ ਕੋਲ ਤੋਂ ਜਾਂਦਾ ਆਉਂਦਾ ਰਿਹਾ ਜੀ।
ਅੱਛਾ,
ਹਾਂਜੀ, ਇੱਕ ਵਾਰ ਇਹਨੇ ਉਹ ਕਿਹੜਾ ਸੂ- ਸੂਰਾ ਸੋ ਪਹਿਚਾਨੀਆਂ ਨ- ਨਾਟਕ ਤਿਆਰ ਕੀਤਾ ਸੀ ਜੀ ਬੱਬਰ ਮੂਵਮੈਂਟ ਬਾਰੇ।
ਕਿਹਨੇ ਕੀਤਾ ਸੀ?
ਇਹ ਜਸਵੰਤ ਨੇ ਜੀ।
ਇਹ ਨਹੀਂ,
ਅੱਛਾ,
ਉਹ ਉਹਦੇ ਗੀਤ ਲਿਖਣੇ ਸੀ ਪਾਸ਼, ਅਮਿਤੋਜ, ਤੀਜਾ ਕਹਿੰਦਾ
ਪਾਸ਼ ਅਮਿਤੋਜ ਤੇ ਮੈਂ ਇੱਕ ਲੋਕਨਾਥ ਨਾਥ ਹੋ ਗਿਆ।
ਲੋਕਨਾਥ ਨੇ, ਉਹ ਤਿੰਨਾਂ ਨੇ ਗੀਤ ਲਿਖਣੇ ਸੀ। ਉਹ ਜੀ ਮਹੀਨਾ ਭਰ ਉੱਥੇ ਹੀ ਕਦੇ ਯੂਨੀਵਰਸਿਟੀ ਚਲੇ ਗਏ, ਕਦੇ ਕਿਤੇ ਚਲੇ ਗਏ, ਇਹਦੇ ਕੋਲ ਇੱਥੇ ਆਉਂਦੇ ਜਾਂਦੇ ਰਹੇ ਜੀ। ਇਹਦੇ ਕੋਲ ਬਹੁਤ ਆਉਣਾ ਜਾਣਾ ਸੀ।
ਬਬਰ ਅਕਾਲੀ ਲਹਿਰ ਸੰਨ ਉੱਨੀ ਸੌ ਵੀਹ ਇੱਕੀ ਤੋਂ ਸ਼ੁਰੂ ਹੋ ਕੇ ਪੱਚੀ ਤੱਕ ਰਹੀ, ਅੰਗਰੇਜ਼ਾਂ ਦੇ ਖਿਲਾਫ ਸੀ ਬਹੁਤ ਵੱਡੀ। ਉਸ ਤੇ ਅਸੀਂ ਨਾਟਕ ਲਿਖਿਆ, ਉੱਤੇ ਗੁਰਸ਼ਰਨ ਸਿੰਘ ਹੋਣੀ ਵੀ ਇੱਕ ਨਾਟਕ ਲਿਖਿਆ ਸੀਗਾ। ਅਸੀਂ ਉਹਨੂੰ ਥੋੜ੍ਹਾ ਜਿਹਾ ਕਾਵਿਕ ਨਾਟਕ ਵੀ ਬਣਾਤਾ। ਉਹਦੇ ਵਿੱਚ ਗੀਤ ਨਹੀਂ, ਉਹ ਗੀਤ ਉਹਦੇ ਵਿੱਚ ਇੱਕ ਪਾਸ਼ ਨੇ ਗੀਤ ਵੀ ਲਿਖਿਆ ਸੀ।
ਮਾੜੇ ਸੁਣਾਏ ਦੇ ਚੰਡੀ ਚੰਡੀਗੜ੍ਹ ਵਾਲੀ ਕਹਾਣੀ ਸੁਣਾ ਦੇ ਮਾਟੀ। ਹਾਂ ਚਲੋ।
ਇੱਕ ਉਹਦੇ ਵਿੱਚ ਟੌਟ ਹੁੰਦਾ ਰਾਣੀਪੁਰ ਵਾਲਾ, ਉਹ ਬਬਰਾਂ ਨੂੰ ਫੜਾਉਣ ਦਾ ਕੰਮ ਕਰਦਾ, ਤੇ ਉਹਦੇ ਤੇ ਗੀਤ ਸੀਗਾ ਪਾਸ਼ ਨੇ ਲਿਖਿਆ ਪਈ ਚੜਿਆ ਘੋੜੀ ਬਿਸ਼ਨ ਸੂ ਉਹ ਤੁਰਿਆ ਥਾਣੇ ਵੱਲ, ਰਾਣੀਪੁਰੀਆ ਉਹ ਸਰਦਾਰ ਸੀ ਉਹਦੀ ਜੈਲਦਾਰ ਸੀ ਹੱਲ, ਉਹ ਤਾਂ ਥਰ ਥਰ ਲੋਕੀ ਕੰਬਦੇ ਉਹਦੇ ਲੂ ਲੂ ਭਰਿਆ ਛੱਲ, ਉਹ ਜਿਹਦੇ ਵੱਲ ਕਰਦਾ ਉਂਗਲੀ ਉਹਦੀ ਥਾਣੇ ਲੈਂਦੀ ਖੱਲ।
ਹੂੰ, ਠੀਕ।
ਤੇ ਇਹ ਉਹ ਮਤਲਬ ਗੀਤ ਇਦਾਂ ਦੇ ਤਾਂ ਉਹ ਗੀਤ ਲਿਖੇ ਉਹਨੇ ਬੱਬਰ ਮੂਵਮੈਂਟ ਦੇ ਵਿੱਚ ਜਿਹੜਾ ਸੰਬੰਧਿਤ ਨਾਟਕ ਸੀ। ਇਹ ਇਲਜ਼ਾਮ ਲਾਉਂਦੇ ਆ ਉਹਨੂੰ, ਇਹ ਦੱਸਣ ਤਾਂ ਸਹੀ, ਕੋਈ ਰਿਟਰਨ ਤਾਂ ਕੋਈ, ਅਸੀਂ ਤਾਂ ਰਿਟਰਨ ਦਿੰਨੇ ਆ।